ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡਾ ਸਿੰਘ ਨਾਮ ਹੈ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤੋਕੜ ਮੱਝ, ਇੱਕ ਤੋਕੜ ਗੱਬਣ ਗਾਂ, ਇੱਕ ਸੱਜਰ ਸੂਈ ਗਾਂ ਤੇ ਇੱਕ ਸੱਜਰ ਸੂਈ ਮੱਝ, ਟੋਟਲ ਚਾਰ ਨਗ ਤੁਹਾਨੂੰ ਦੋਸਤੋ ਦਿਖਾਵਾਂਗੇ ਵੀਡੀਓ ਦੇ ਵਿੱਚ। ਇਹਨਾਂ ਨਗਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ, ਨਾਮ?
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ। ਨਾਮ ਹੈਗਾ ਝੰਡਾ ਸਿੰਘ, ਵਪਾਰੀ, ਪਿੰਡ ਕੈਰੋਂ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਟੋਟਲ ਚਾਰ ਨਗ ਹੈ, ਇੱਕ ਤੋਕੜ ਗੱਬਣ ਗਾਂ ਵਿੱਚ ਹੈਗੀ ਨੇ।
ਹਾਂਜੀ, ਚਾਰ ਨਗ ਆ ਵੀਰ ਜੀ। ਹਾਂਜੀ ਹਾਂਜੀ, ਤੋਕੜ ਗੱਭਣ ਗਾਂ ਇੱਕ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਸ਼ੁਰੂ ਕਰ ਲਈਏ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ।
ਹਾਂਜੀ।
ਕਿੰਨਵਾਂ ਸੂਆ ਸੀ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਤਾਜੀ ਸੂਈ ਵੀਰ ਜੀ, ਕੋਈ ਅੱਜ ਮੇਰੇ ਅੱਠ ਦਸ ਦਿਨ ਹੋ ਗਏ ਹੋਣਗੇ।
ਅੱਛਾ ਜੀ।
ਹਾਂਜੀ। ਤੇ ਦੁੱਧ ਵੀਰ ਜੀ ਨੌ ਦਸ ਕਿਲੋ ਦੁੱਧ ਇਹਦੇ ਕੋਲ ਹਾਜ਼ਰ ਜੀ।
ਠੀਕ ਹੈ ਜੀ।
ਹਾਂ, ਤਿਆਰ।
ਲਓ ਜੀ ਦੋਸਤੋ, ਪਿੱਠ ਪੁੱਠ ਦੀ ਚੌੜਾਈ ਚੈੱਕ ਕਰ ਲਓ, ਅਡਰ ਕੁਆਲਿਟੀ ਮੈਂਹ ਦੀ,
ਹੂੰ।
ਬਾਡੀ ਸਟਰਕਚਰ ਤੇ ਫੇਸ ਕੁਆਲਿਟੀ ਦੀ ਸਾਰੀ ਚੈੱਕ ਕਰੋ ਜੀ। ਲੈ ਵੀਰ ਮੋੜ। ਇਹ ਸਿੰਗ ਵੀਰ ਇਹਦੇ ਏਡੜੇ ਰਹੇ ਸਿੰਗ ਦੇ?
ਇਹ ਜਿਹੜੇ ਹੀ ਆ ਵੀਰ ਜੀ, ਚਾਹੇ ਲੱਥੇ ਗਿਣ ਲਓ, ਕੋਈ ਇਦਾਂ ਹੀ ਬੰਤਰੀ ਇਦਾਂ ਦੀ ਕਰਮਾਂ ਵਾਲੀ।
ਠੀਕ ਹੈ ਜੀ। ਤੇ ਬੱਚਾ ਕੀ ਦਿੱਤਾ ਨੇ?
ਕੱਟੀ ਆ ਵੀਰ ਜੀ, ਆਓ ਵੇਖੋ, ਵਿਖਾ ਪੁੱਤ ਇਹਨੂੰ ਕਰਕੇ ਕੱਟੀ।
ਲਓ ਜੀ ਦੋਸਤੋ, ਬੱਚਾ ਇਹਨੇ ਆ ਕੱਟੀ ਦਿੱਤੀ ਹੈ।
ਤਾਜੀ ਆ, ਬਿਲਕੁਲ ਤਾਜੀ ਆ ਵੀਰ ਜੀ। ਚਵਾ ਵੀ ਇੱਕ ਨੰਬਰ ਦਾ ਹੋਊ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਨੌਂ ਲੀਟਰ ਦੁੱਧ ਵੀਰ ਹੁਣ?
ਹਾਂਜੀ, ਨੌ ਲੀਟਰ ਦੁੱਧ।
ਠੀਕ ਹੈ ਜੀ। ਕੋਈ ਭੂਰ ਛੱਟਾ ਥਣਾਂ ਦੀ ਬਾਤ ਘੱਟ?
ਹਾਂ, ਕੋਈ ਵੀਰ ਜੀ ਕੋਈ ਬਾਤ ਘੱਟ ਨਹੀਂ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਵੀ ਨੀ ਜਾਂਦੇ, ਬੱਚਾ ਲਾ ਕੇ ਵਿਖਾ ਦੇ, ਨੱਚਾ ਚੋ ਕੇ ਵਿਖਾ ਹੀ ਦੇ। ਕੋਈ ਨਹੀਂ, ਚੁ ਲਾ ਦੇ, ਬੱਚਾ ਲਾ ਦੇ।
ਲਓ ਦੋਸਤੋ, ਬੱਚਾ ਲਾ ਕੇ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਬਾਲਟੀ ਫੜਿਓ, ਬਾਲਟੀ ਫੜੋ।
ਲਓ ਜੀ ਦੋਸਤੋ, ਬੱਚਾ ਵੀਰ ਨੇ ਲਾਤਾ ਵਾ ਤੇ ਚੁਆਈ ਕਰਾ ਦੇਣੀ ਵੀਰ ਕਹਿੰਦਾ ਵੀਡੀਓ ਦੇ ਵਿੱਚ ਹੀ। ਟਾਈਮ ਦੋਸਤੋ ਅਜੇ ਕੋਈ ਮੇਰੇ ਹਿਸਾਬ ਨਾਲ ਸਵਾ ਕੁ ਪੰਜ ਦਾ ਹੋਇਆ ਹੋਊਗਾ।
ਹੂੰ।
ਕਨਫਰਮ ਕਰਾ ਦੂੰਗਾ ਟਾਈਮ ਦੋਸਤੋ ਤੁਹਾਨੂੰ ਮੈਂ। ਲਓ ਜੀ, ਚੁਆਈ ਦੋਸਤੋ ਤੁਹਾਨੂੰ ਕਰਾ ਦੇਣੀ ਹੈ ਵੀਡੀਓ ਦੇ ਵਿੱਚ ਹੀ ਮੈਂ ਦੀ। ਲਓ ਜੀ, ਧਾਰਾਂ ਦੋਸਤੋ ਤੁਹਾਨੂੰ ਦਿਖਾ ਦਿੰਦਾ ਅਗਲੇ ਥਣਾਂ ਦੀ।
ਚਵਾਲ ਵੀਰ ਜੀ ਇਹੋ ਜਿਹਾ ਵਾ ਬੰਬੇ ਪਾਸ ਪੂਰਾ ਕੇ, ਚਵਾਲ ਨੂੰ ਨੀ ਕੋਈ ਚੱਕਰ ਹੈਗਾ। ਵੇਖੋ ਮੋਗੇ ਵਰਗਾ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਟਾਈਮ ਹਜੇ ਕੁਛ ਨਹੀਂ ਵੀਰੇ, ਮੇਰੇ ਚਾਰ ਵਜੇ ਹੋਣੇ।
ਪੰਜ ਵੱਜ ਕੇ ਅਠਾਰਾਂ ਮਿੰਟ ਹੋਏ।
ਹਾਂ, ਸਵੇਰੇ ਵੀ ਲੇਟ ਹੀ ਕੰਮ ਤੇ ਮੈਂ ਕਿਹਾ ਚੱਲ ਹੁਣ ਇੰਨੇ ਨਾ ਹੁੰਦਾ ਨਾ ਚਵਾ ਕਰਾ ਦਈਏ ਨਾ, ਅਗਲੇ ਨੂੰ ਪਤਾ ਹੁੰਦਾ ਵੀ ਡੰਗਰ ਮਿੱਠਾ ਆਵੇ।
ਹਾਂਜੀ ਹਾਂਜੀ ਦੋਸਤੋ, ਮਗਰਲੇ ਥਣਾਂ ਦੀਆਂ ਧਾਰਾਂ ਚੈੱਕ ਕਰ ਲਓ। ਅਜੇ ਦੋਸਤੋ ਜੇ ਚਵਾਈ ਵਾਲਾ ਟਾਈਮ ਗਿਣੀਏ ਤੇ ਛੇ ਸਵਾ ਛੇ ਦਾ ਟਾਈਮ ਹੁੰਦਾ, ਇੱਕ ਘੰਟਾ ਜੇ ਚਵਾਈ ਦੇ ਵਿੱਚ ਬਾਕੀ ਪਿਆ।
ਸੱਤ ਹੀ ਵੱਜ ਜਾਂਦੇ ਵੀਰ ਜੀ ਉਹ ਤੇ ਚਲੋ ਅੱਜ ਇਹ ਆ ਵੀ।
ਹਾਂਜੀ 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 ਦਿਨ ਵੱਡੇ ਹੋ ਗਏ ਨਾ।
ਹਾਂ, ਸਵੇਰੇ ਵੀ।
ਤੇ ਇਹਦਾ ਵੀਰ ਓਨਾ ਚਿਰ ਆਪਾਂ ਮੁੱਲ ਦੱਸ ਦਈਏ, ਕੀ ਮੁੱਲ ਦਾ ਕਰਨਾ?
ਮੁੱਲ ਵੀਰ ਜੀ ਪਚਾਸੀ ਹਜ਼ਾਰ ਕਰ ਲਈਏ, ਜਾਇਜ਼ ਹੀ ਆ।
ਪਚਾਸੀ ਹਜ਼ਾਰ ਕਰ ਲਓ। ਤੇ ਦੇਣੀ ਕਿੰਨੇ ਦੀ ਆ? ਮੁੱਲ ਤਾਂ ਚਲੋ ਨਹੀਂ, ਮਾਨ ਤਾਂ ਕਰੀਏ ਜੀ, ਮਾਨ ਤਾਂ ਕਰੀਏ।
ਅੱਸੀ ਦੀ ਦੇ ਦਈਏ। ਹੈਂ, ਦੋ ਕਰ ਦਈਏ ਅੱਸੀ ਚ ਮਾਨ ਫਿਰ।
ਅਠੱਤਰ ਹੋ ਗਿਆ।
ਹਾਂ, ਅਠੱਤਰ। ਝੋਟੀ ਚੰਗੀ ਵੀਰ ਜੀ, ਮਗਰ ਵੀ ਕੱਟੀ ਆ, ਤਾਜੀ ਸੂਈ ਆ।
ਹੈਗੀ ਗੁੰਜਾਇਸ਼ ਕੋਈ ਹੋਰ?
ਦੁੱਧ ਦਸ ਕਿਲੋ ਵੀਰ ਜੀ, ਦਸ ਕਿਲੋ ਦੁੱਧ ਆ ਝੋਟੀ ਕੋਲੇ। ਤੇ ਚਵਾ ਵੇਖ ਲਓ ਕਿਸ ਤਰ੍ਹਾਂ ਦਾ ਝੋਟੀ ਮਿੱਠਾ।
ਅਠੱਤਰ ਚੋਂ ਅਠੱਤਰ ਚੋਂ ਗੁੰਜਾਇਸ਼ ਹੈਗੀ ਕੋਈ? ਕੋਈ ਨਹੀਂ, ਉਹ ਤਾਂ ਜੋ ਹੈਗਾ ਸਾਹਮਣੇ ਆ ਗਿਆ।
ਠੀਕ ਹੈ ਨਾ ਗੱਲ? ਹਾਂ, ਬਾਕੀ ਇਹ ਨਹੀਂ ਗੱਲ ਹੈਗੀ ਵੀ ਦੂਜਾ ਮਾਰਾ ਕਹੇ ਕਿਲੋ ਖੁੰਝੀ ਆ, ਮਿੱਠੀ ਪੂਰੀ ਆ।
ਹਾਂਜੀ ਹਾਂਜੀ
ਇੰਨਾ ਵਾ ਵੀ ਚਵਾਈ ਹੋਵੇ ਤੇ ਫਿਰ ਵੀ ਭੈਣ ਭਰਾ ਦੀ ਹਰ ਕਿਸੇ ਦੀ ਦੌੜ ਮੁੱਕਾ ਹੁੰਦਾ ਵਿੱਚ ਵੀ ਚਲੋ ਜੇ ਜਿਵੇਂ ਵੀ ਮਿਲਦੀ ਆ ਕਿ ਨਹੀਂ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਅਠੱਤਰ ਦੀ ਦੇ ਦਈਏ,
ਅਠੱਤਰ ਚੋਂ ਹੈ ਗੁੰਜਾਇਸ਼ ਕੋਈ ਹੋਰ? ਇੱਕ ਹੀ ਰਾਂ ਦਿਲੋਂ ਕਰਦੇ ਜਿੰਨਾ ਕਰਨਾ।
ਕੋਈ ਹਜ਼ਾਰ ਪੰਜ ਸੌ ਦਾ ਵੀਰ ਜੀ ਆਏ ਦਿਲੋਂ ਫਿਰ ਇਹ ਸਤੱਤਰ ਹਜ਼ਾਰ ਦੀ ਹੋ ਜੂ ਵੀਰ ਜੀ। ਹਾਂ ਨਾ ਹੀ ਜਿਹਦੇ ਚੋਂ ਬਸ ਇਹ ਗੱਲ ਹੈਗੀ ਵੀ ਜਿਹਦੇ ਤੋਂ ਛੋੜ ਹੀ ਹੋਣੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਹਾਂ ਨਾ ਮੁੜ ਕੇ ਛਿਹੱਤਰ ਚੋਂ ਨਹੀਂ ਘਟਾਉਂਦੇ ਮਨਾ।
ਲਓ ਜੀ ਦੋਸਤੋ, ਛਿਹੱਤਰ ਹਜ਼ਾਰ ਰੁਪਇਆ ਐਂਡ ਸ਼ੈਂਡ ਦਾ ਹੋ ਗਿਆ ਜੇ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਮਾਨ ਤਾਨ ਛੋਟ ਛੱਪਾ ਥੋੜਾ ਬੜਾ ਜ਼ਰੂਰ ਹੋਊਗਾ।
ਹਾਂ
ਮੁੱਲ ਦੋਸਤੋ ਵੀਰ ਨੇ ਬਿਲਕੁਲ ਜਾਇਜ਼ ਹੀ ਕੀਤਾ। ਜੇ ਤੁਸੀਂ ਆ ਦੁੱਧ ਵਾਲੇ ਪਾਸੇ ਤੇ ਮੈਂਹ ਦੀ ਕੁਆਲਿਟੀ ਵਾਲੇ ਪਾਸੋਂ ਚੈੱਕ ਕਰੋ ਤੇ ਬਿਲਕੁਲ ਜਾਇਜ਼ ਮੁੱਲ ਹੈ। ਬੱਚਾ ਵੀ ਦੋਸਤੋ ਮਗਰ ਕੱਟੀ ਹੈ।
ਹਾਂ, ਕੱਟੀ ਕੱਟੀ ਵੀਰ ਜੀ ਕੱਟੀ।
ਬਾਲਟੀ ਵੀਰ ਕਿੰਨੇ ਲੀਟਰ ਦੀ ਜਿਹੜੀ ਇਹ ਆਪਾਂ ਚਵਾਈ ਚ ਕਰਨ ਦੇ?
ਇਹ ਵੀਰ ਜੀ ਸੱਤ ਕਿਲੋ ਦੀ ਬਾਲਟੀ ਆ, ਠੰਡਾ ਕੀਤਾ।
ਸੱਤ ਕਿਲੋ ਦੀ ਬਾਲਟੀ ਦੋਸਤੋ, ਬਾਲਟੀ ਪੂਰੀ ਆ ਭਰਤੀ ਫੁੱਲ ਨੇ।
ਹਾਂ,
ਤੇ ਝੱਗ ਮਾਰ ਕੇ ਦੋਸਤੋ ਜੇ ਗਿਣ ਲਈਏ ਤੇ ਕੋਈ ਛੇ ਲੀਟਰ ਦੇ ਲਾਗੇ ਬੰਦ ਦੁੱਧ ਹੋਊਗਾ ਜੀ।
ਛੱਡ ਦੇ ਪੁੱਤ, ਬੱਚੇ ਨੂੰ ਛੱਡ ਦੇ, ਛੱਡ ਦੇ ਕੱਟੀ।
ਅਜੇ ਦੋਸਤੋ ਅਗਲੇ ਥਾਣੇ ਦੁੱਧ ਤੇ ਹੈਗਾ ਵਾ, ਕਿਉਂਕਿ ਬੱਚੇ ਨੂੰ ਵੀ ਛੱਡਦਾ ਵੀਰ।
ਹਾਂ ਹਾਂ।
ਆ ਲਓ ਜੀ, ਤੁਸੀਂ ਚੈੱਕ ਕਰ ਲਓ, ਇਹ ਨਾ ਕੋਈ ਜਾਣ ਕੇ ਕਰਦਾ।
ਹੂੰ।
ਛਿਹੱਤਰ ਹਜ਼ਾਰ ਰੁਪਇਆ ਦੋਸਤੋ ਮੌਕੇ ਦਾ ਦਾ ਮੁੱਲ, ਜਿਹਦੇ ਵਿੱਚ ਤੁਹਾਡਾ ਥੋੜਾ ਬੜਾ ਮਾਨਤਾਨ ਹੋਊਗਾ। ਇਹਦੇ ਨਾਲ ਜਿਹੜੀ ਗਾਂ ਬੱਧੀ ਵੀਰ ਦੀ ਦੱਸੀ ਡਿਟੇਲ ਵੀਰਾਂ ਨੂੰ।
ਇਹ ਵੀਰ ਜੀ ਸਾਹੀਵਾਲ ਆ ਵੱਛੀ, ਸੂਈ ਆ ਤਾਜੀ, ਅੱਜ ਇਹਨੂੰ ਅੱਠ ਦਸ ਤੋਂ ਬਾਰਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਅੱਛਾ ਜੀ,
ਆਹ ਵੇਖੋ ਸੀਲ ਸਲੱਗ ਪੂਰੀ ਆ ਕਰਮਾਂ ਵਾਲੀ ਆ ਵੇਖੋ।
ਹਾਂਜੀ, ਪੂਰੀ ਸੀਲ ਲੱਗਾ ਜੀ। ਕੀ ਬੱਚਾ ਦਿੱਤਾ ਨੇ?
ਹਾਂਜੀ ਹਾਂਜੀ। ਬੱਚਾ ਵੱਛਾ ਵਾ ਵੀਰ ਜੀ।
ਅੱਛਾ ਜੀ, ਬੱਚਾ ਹੈਗਾ ਭਾਜੀ?
ਹਾਂਜੀ ਹਾਂਜੀ। ਹਾਂਜੀ, ਹੈਗਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਤਿਆਰ ਹੁਣ?
ਦੁੱਧ ਵੀਰ ਜੀ ਇਹਦੇ ਕੋਲੇ ਬਾਰਾਂ ਕਿਲੋ ਦੁੱਧ ਤਿਆਰ ਆ, ਪੱਕਾ ਪੱਕਾ ਬਾਰਾਂ ਕਿਲੋ ਦੁੱਧ ਤਿਆਰ।
ਪੱਕਾ ਤਿਆਰ ਹੋਊਗਾ ਜੀ?
ਵੱਛੀ ਬਹੁਤ ਸੀਲ ਸਲੱਗ ਵੀਰ ਜੀ, ਕਈ ਵਾਰੀ ਹੁੰਦਾ ਨਾ ਮੰਨ ਲਾ ਹੈ ਨਾ।
ਸੂਆ ਦੂਜਾ ਸੂਈ ਹੈ ਜੀ? ਦੂਜਾ ਸੂਆ?
ਪਹਿਲਾ ਸੂਈ ਵੀਰ ਜੀ, ਪਹਿਲਾ ਪਹਿਲਾ ਪਹਿਲਾ।
ਅੱਛਾ, ਪਹਿਲਾ ਸੂਆ ਸੂਈ ਜੀ।
ਹਾਂਜੀ, ਸਾਹੀਵਾਲ ਪਿਓਰ ਵੇਖੋ ਬੰਨ ਵਾਲੀ ਆ।
ਲਓ ਜੀ ਦੋਸਤੋ, ਕਰੋ ਚੈੱਕ, ਸਾਹੀਵਾਲ ਜੇ ਕਰੋ ਦੋਸਤੋ ਚੈੱਕ।
ਹਾਂ ਹਾਂ ਕਰ ਪੁੱਤ।
ਲੈ ਜਾਓ ਜੀ। ਦਸ ਕਿਲੋ ਦੁੱਧ ਤਿਆਰ ਹੈ ਜੀ।
ਹਾਂ ਜੀ, ਬਾਰਾਂ ਕਿਲੋ, ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ ਦੋਸਤੋ ਇਹਨੇ ਸਟਾਰਟਿੰਗ ਕੀਤੀ ਆ, ਸੂਈ ਨੂੰ ਕੋਈ ਸੱਤ ਅੱਠ ਦਿਨ ਦਾ ਟਾਈਮ ਹੋ ਗਿਆ ਜੀ।
ਹਾਂ ਹਾਂ।
ਬੱਚਾ ਕਿਹੜਾ ਵੀਰ ਦਾ?
ਬੱਚਾ ਵੀਰ ਜੀ ਉਹ ਗੁੱਠ 'ਚ ਬੱਝਾ ਇਹਦਾ।
ਅੱਛਾ ਜੀ, ਬੱਚਾ ਵਿਖਾ ਦਈਏ ਦੋਸਤੋ ਤੁਹਾਨੂੰ।
ਹਾਂ, ਉਹ ਬੱਚਾ ਜੀ।
ਆਹ ਲਓ ਦੋਸਤੋ, ਬੱਚਾ ਵੀ ਬੰਨ ਵਾਲਾ ਜੀ, ਸਾਹੀਵਾਲ ਪੂਰਾ।
ਹਾਂ
ਤੇ ਗਾਂ ਦੋਸਤੋ ਪਹਿਲਾ ਸੂਆ ਸੂਈ ਜੀ।
ਹਾਂਜੀ।
ਕੀ ਮੁੱਲ ਕਰਨਾ ਵੀਰ ਦਾ?
ਮੁੱਲ ਵੀਰ ਜੀ ਦਾ ਪੰਤਾਲੀ ਹਜ਼ਾਰ। ਜਵਾਬ ਪਸਮਾ ਵੀਰ ਜੀ ਮਈਆਂ ਵਾਲਾ ਵਾ, ਸੀਲੀਆਂ ਵੇਖੋ, ਮਈਆਂ ਵਾਲੀਆਂ ਵੇਖੋ।
ਮਾਨਤਾਨ ਕਿੰਨਾ ਕੁ ਸਕਦਾ?
ਇਹ ਨਹੀਂ ਵੀ ਮੰਨ ਲਓ ਕਿ ਲੱਤ ਮਾਰ ਜੂ, ਛੜ ਮਾਰ ਜੂ, ਜਿੱਦਾਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ ਹਾਂ ਹਾਂ, ਮਾਰਦੇ ਪੁੱਤ ਧਾਰਾਂ ਮਾਰਦੇ ਬਹਿ ਕੇ, ਦੋ ਦੋ ਚਾਰ ਚਾਰ ਧਾਰਾਂ ਮਾਰਦੇ ਬਹਿ ਕੇ।
ਲਓ ਜੀ ਦੋਸਤੋ, ਪੂਰੀ ਸੀਲ ਸਰਾ ਗਿਆ ਜੀ, ਕਰੋ ਚੈੱਕ ਜੀ। ਵੇਖੋ ਸ਼ਾਹ ਜੀ, ਸਾਈਡ ਜੰਮਦਾ।
ਆ ਆ ਐਦਾਂ ਹੀ ਮੰਨ ਲਓ ਬਹਿ ਜਾਓ ਭਾਵੇਂ ਧਾਰਾਂ ਦੂਜੇ ਮਗਰ ਮਗਰ ਲਿਆ ਚ ਮਗਰ ਲਿਆ ਚ ਮਾਰ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮਗਰਲੇ ਥਾਂ ਤੋਂ ਮਾਰ ਦਿਓ ਤਰ੍ਹਾਂ। ਲਓ ਜੀ ਦੋਸਤੋ, ਬਿਨਾਂ ਬੱਚੇ ਤੋਂ, ਬਿਨਾਂ ਵੰਗੇ ਤੋਂ।
ਹਾਂ
ਠੀਕ ਹੈ ਜੀ।
ਹਾਂ,
ਪੰਤਾਲੀ ਚ ਵੀਰ ਕਿੰਨਾ ਮਾਨਤਾਨ ਹੋ ਸਕਦਾ?
ਪੰਤਾਲੀ ਜੋ ਵੀਰ ਜੀ ਦੋ ਹਜ਼ਾਰ ਐਂਡ ਤਰਤਾਲੀ ਹਜ਼ਾਰ ਦੀ ਵੱਛੀ, ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ।
ਤਰਤਾਲੀ ਹਜ਼ਾਰ ਹੋ ਗਿਆ,
ਇੱਕ ਚਲੋ ਮੈਂ ਤਾਂ ਨਹੀਂ ਕਰਮਾਂ ਵਾਲੀ ਨੇ, ਪਰ ਮਈਆਂ ਤੋਂ ਉੱਪਰ ਦਾ ਦੁੱਧ ਆ।
ਬਤਾਲੀ ਹਜ਼ਾਰ ਕਰਦੀ ਪੂਰਾ।
ਹੈਂ, ਚਲੋ ਬਤਾਲੀ ਕਰ ਦੋ, ਬਤਾਲੀ ਚੋਂ ਫਿਰ ਛੋੜ ਚੱਪਾ ਹੀ। ਵੇਖੋ ਥਣ ਥੁਣ ਵੇਖੋ, ਨੋਕ ਵਾਲਾ ਥਣ ਜੇ ਕਰਮਾਂ ਵਾਲੀ ਦਾ ਥਣ ਚੱਡਾ ਵੇਖੋ, ਬਾਰਾਂ ਕਿਲੋ ਦੁੱਧ ਹਾਜ਼ਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਇਹਦੇ ਨਾਲ ਬੱਧੀ ਵੀਰ ਗਾਂ, ਇਹ ਤੋਕੜ ਗੱਭਣ, ਕਿੰਨੇ ਚਿਰ ਦੀ ਗੱਭਣ ਵੀਰ?
ਹਾਂਜੀ ਹਾਂਜੀ। ਇਹ ਤੋਕੜ ਗੱਭਣ ਵੀਰ, ਇਹ ਸੱਤਾਂ ਮਹੀਨਿਆਂ ਦੀ ਵੀਰ ਗੱਭਣ, ਇਹਦੇ ਪੰਜ ਛੇ ਕਿਲੋ ਦੁੱਧ ਹੀ, ਇਹਦੇ ਪੰਜ ਕਿਲੋ ਦੁੱਧ ਦੇ ਕੋਲੇ ਪੱਕਾ ਆਊਗਾ।
ਠੀਕ ਹੈ ਜੀ, ਕਨਫਰਮ ਹੈ ਨਾ, ਚੈੱਕ ਪਾਸ ਆਪਣੀ?
ਸੀਲਿੰਗਾਂ ਵੇਖੋ ਇਹਦੀਆਂ। ਹਾਂ ਵੀਰ ਜੀ, ਚੈੱਕ ਕਰਾਈ ਆਪਾਂ, ਕੱਲ ਹੀ ਆਪਣੇ ਕੋ ਆਈ ਆ, ਆਪਾਂ ਚੈੱਕ ਕਰਾ ਕੇ ਲਿਆਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਆਪਣਾ ਕੋਈ ਵੀਰ ਭਰਾ ਜੀ ਉਹਦੀ ਨਹੀਂ ਤਸੱਲੀ ਆਪਦੀ ਕਰਾ ਲੇ, ਆਪਦੀ ਜ਼ਿੰਮੇਵਾਰੀ ਤੇ ਆਪਾਂ ਆਪਦੀ ਜ਼ਿੰਮੇਵਾਰੀ ਤੇ।
ਠੀਕ ਹੈ ਜੀ। ਸੂਆ ਕਿੰਨਾ ਸੋਹਣੀ ਹੈ?
ਹਾਂਜੀ, ਸੂਆ ਦੇ ਵੀਰ ਜੀ ਉਹਨਾਂ ਨੇ ਆਪਾਂ ਨੂੰ ਮੰਨ ਲਓ ਇਹ ਗੱਲ ਹੈ, ਤੀਜਾ ਮੰਨ ਲਏ, ਤੀਜੇ ਲਈ ਗੱਭਣ ਹੋ ਸਕਦੀ।
ਸੂਆ ਕਿੰਨਾ ਸੋਹਣੀ ਹੋਣੀ? ਹਾਂਜੀ,
ਹਾਂ, ਦੂਜਾ ਹੀ ਕਿਹਾ ਉਸ ਤਰ੍ਹਾਂ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਵੈੜ ਚੰਗੀ ਉਸ ਤਰ੍ਹਾਂ ਵੇਖੋ ਜੰਮੀ ਪਲੀ ਵੱਡੀ।
ਪੰਜ ਕਿਲੋ ਦੁੱਧ ਹੈ ਜੀ ਹੁਣ।
ਹਾਂਜੀ ਹਾਂਜੀ ਹਾਂਜੀ। ਤੇ ਸੀਲੀਆਂ ਸੂਲੀਆਂ ਪੂਰੀਆਂ ਵੀਰ ਜੀ, ਚਵਾ ਪੂਰਾ ਇੱਕ ਨੰਬਰ ਦਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਸਾਢੇ ਛੇਆਂ ਸੱਤਾਂ ਮਹੀਨਿਆਂ ਦੀ ਵੀਰ ਜੀ ਪੂਰੀ ਵੱਡੀ ਗਾਂ ਵਾ।
ਲਓ ਜੀ ਦੋਸਤੋ, ਚੈੱਕ ਕਰ ਲਓ। ਠੀਕ ਹੈ ਜੀ।
ਆ ਵੇਖੋ ਰਾਜ ਆ ਵੇਖੋ।
ਆਹ ਲਓ ਦੋਸਤੋ, ਥੱਲੇ ਵਾਲੀ ਬਾਚੀ ਜਿਹੜੀ ਇਹਦੀ ਕਰਮਾਈ ਦੀ ਸ਼ੁਰੂ ਤੋਂ ਨਹੀਂ ਹੈਗੀ।
ਹੂੰ ਹਾਂ, ਪੱਠੇ ਗਾਲਾ ਦੁੱਧ ਸਾਰਾ ਕੁਝ ਵੀਰ ਜੀ ਐ ਕਰਦੀ ਵਿਚਾਰੀ, ਪਾਣੀ ਧਾਣੀ ਫੁੱਲ ਗਰੰਟੀ ਇਸ ਗੱਲ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਗਾਲਾ ਵੀ ਕਰਦੀ, ਪੱਠੇ ਵੀ ਖਾਂਦੀ, ਪਾ ਕੇ ਪਾ ਪੁੱਤ ਮੜਾ ਚੋਕਰ ਪੱਠੇ ਪਾ ਖਵਾ ਗਾੜੀ।
ਚਲੋ ਅੱਛਾ ਜੀ, ਉਹ ਤੇ ਇਹਦੇ ਕਰਮ ਹੈ ਜੀ, ਜੋ ਉਹਨੂੰ ਸਜ਼ਾ ਮਿਲ ਗਈ।
ਹਾਂ ਹੂੰ
ਠੀਕ ਹੈ ਜੀ। ਅੱਛਾ ਸ਼ਾਹ ਜੀ, ਮੁੱਲ ਦਾ ਇਹਦਾ ਮੁੱਲ?
ਹੈਂ, ਮੁੱਲ ਵੀਰ ਜੀ ਇਹਦਾ ਤੀਹ ਹਜ਼ਾਰ, ਅਠਾਈ ਦੀ ਦੇ ਦਈਏ। ਆ ਵੇਖੋ ਪੱਠਾ ਡੱਕਾ ਐ ਪੂਰਾ ਚੁੱਕਦੀ ਕਰਮਾਂ।
ਲਓ ਜੀ ਦੋਸਤੋ, ਪੱਠੇ ਪੁੱਠੇ ਦੋਸਤੋ ਐ ਪੂਰੇ ਖਾਂਦੀ ਆ, ਤੁਸੀਂ ਚੈੱਕ ਕਰ ਲਓ।
ਹਾਂ
ਠੀਕ ਹੈ ਜੀ। ਪੱਠੇ ਖਾਂਦੀ ਕਰਕੇ ਰਾਜੀ ਆ।
ਹਾਂ, ਜਮਾਂਦਰੂ ਹੀ ਆ ਵੀਰ ਜੀ।
ਕਿੰਨਾ ਮੁੱਲ ਕਰਨਾ ਵੀਰ, ਕਿੰਨਾ ਮੁੱਲ ਕਰਨਾ?
ਹੈ ਮੁੱਲ ਵੀਰ ਜੀ ਤੀਹ ਹਜ਼ਾਰ, ਅਠਾਈ ਦੀ ਦੇ ਦਈਏ,
ਅਠਾਈ ਜੋ ਕਿੰਨਾ ਕੁ ਹੋਰ ਗੁੰਜਾਇਸ਼ ਹੈਗੀ?
ਸਤਾਈ ਦੀ ਦੇ ਦਈਏ, ਚੱਲ ਛੱਬੀ ਦੀ ਦੇ ਦਿਓ।
ਛੱਬੀ ਦੀ ਹੁੰਦੀ।
ਹਾਂ ਨਾ ਛੱਬੀ ਦੀ। ਵੈੜ ਵੇਖੋ ਪੂਰੀ ਵੱਡੀ ਉਸ ਤਰ੍ਹਾਂ, ਦੁੱਧ ਵੀ ਮੰਨ ਲਓ ਇਹ ਗੱਲ ਹੈਗੀ, ਸਮਾਂ ਵੀ ਚੰਗਾ ਲੈ ਗਈ ਖਿੱਚ ਕੇ ਕਰਮਾਂ ਵਾਲੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕਰਾ ਦੇ ਤਾਂ ਥਣ ਪਾਸ ਕਰਾ ਦੇ ਚਾ।
ਛੱਬੀ ਹਜ਼ਾਰ ਰੁਪਇਆ ਦੋਸਤੋ ਇਹਦਾ ਮੌਕੇ ਦਾ ਜਿਹੜਾ ਮੁੱਲ ਆ, ਤੇ ਜਿਹਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਥੋੜਾ ਬੜਾ ਛੋਟ ਛੱਪਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ।
ਆ ਵੇਖੋ, ਆ
ਮੁੱਲ ਫਿਕਸ ਨਹੀਂ ਹੁੰਦੇ ਵੀਡੀਓ ਵਾਲੇ। ਧਾਰਾਂ ਦੋਸਤੋ।
ਆਪਣੇ ਫਿਕਸ ਜਿਹੇ ਹੀ ਹੁੰਦੇ ਵੀਰ ਜੀ ਇਹ ਇਹ ਨਾ।
ਠੀਕ ਹੈ ਜੀ।
ਹਾਂਜੀ, ਇਹ ਜਿਹੜੇ ਇਹ ਰੇਟ ਇਹ ਫਿਕਸ ਹੀ ਆ।
ਅੱਛਾ, ਫਿਕਸ ਹੀ ਕਰਤੇ।
ਹਾਂ, ਫਿਕਸ ਕਰਤੇ ਅੱਜ।
ਠੀਕ ਹੈ ਜੀ।
ਹਾਂ ਹਾਂ, ਇਹਨਾਂ ਚੋਂ ਛੋਟ ਛੱਪੇ ਵਾਲੇ ਹੀ ਆ। ਹਾਂਜੀ ਹਾਂਜੀ।
ਅੱਗੇ ਆਈਏ ਝੋਟੀ ਬਾਰੇ। ਕਿੰਨਵਾਂ ਸੂਆ ਸੂਈ ਵੀਰੇ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਆਹ ਕੱਟੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦੁੱਧ ਵੀਰ ਜੀ ਇਹਦੇ ਕੋਲੇ ਨੌ ਕਿਲੋ ਹੋਊਗਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਇਹਨੂੰ ਵੀਰ ਜੀ ਆਹ ਕੱਟੀ ਜੇ ਭਾਵੇਂ ਕੋਈ ਤਿੰਨਾਂ ਦੀ ਗਿਣ ਲੇ, ਕੋਈ ਢਾਈਆਂ ਦੀ ਗਿਣ ਲੇ, ਦੋ ਦੀ ਗਿਣ ਲੇ।
ਅੱਛਾ ਜੀ, ਨੌ ਕਿਲੋ ਦੁੱਧ ਤਿਆਰ ਜੀ ਹੁਣ।
ਹਾਂਜੀ ਹਾਂਜੀ, ਨੌ ਕਿਲੋ ਦੁੱਧ ਤਿਆਰ ਆ।
ਠੀਕ ਹੈ ਜੀ। ਪਿੱਠ ਪੁੜੇ ਦੀ ਚੌੜਾਈ ਦੋਸਤੋ, ਅਡਰ ਕੁਆਲਿਟੀ ਹਰ ਇੱਕ ਚੀਜ਼ ਮੈਂ ਦੀ ਚੈੱਕ ਕਰ ਲਓ, ਫੇਸ ਕੁਆਲਿਟੀ ਕਰੋ ਚੈੱਕ ਦੀ।
ਹਾਂ,
ਲਓ ਜੀ, ਕਰੋ ਚੈੱਕ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ।
ਹਾਂ, ਬੰਦ ਪੁੱਤ।
ਬੱਚਾ ਦੋਸਤੋ ਆ ਕੱਟੀ ਜੀ। ਚਵਾਈ ਚੂਈ ਵੀਰ ਜੀ ਇੱਕ ਨੰਬਰ ਦੀ?
ਇੱਕ ਨੰਬਰ ਚਵਾਈ ਵੀਰੇ, ਇੱਕ ਨੰਬਰ।
ਕੀ ਮੁੱਲ ਕਰਨਾ ਇਹਦਾ?
ਮੁੱਲ ਤਾਂ ਵੀਰ ਜੀ ਪਝੱਤਰ ਕਰ ਲਈਏ ਭਾਵੇਂ ਇਹਦਾ, ਸੱਤਰ ਚੋਂ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ, ਅਠਾਹਠ ਹਜ਼ਾਰ ਦੀ ਦੇ, ਹਾਂ ਅਠਾਹਠ ਦੀ ਦੇ ਦਾਂਗੇ।
ਹਾਂਜੀ, ਕਿੰਨਾ ਕੁ ਮਾਨਤਾਨ ਹੋ ਸਕਦਾ? ਅਠਾਹਠ ਹਜ਼ਾਰ ਹੋ ਗਿਆ, ਇੱਕ ਹਜ਼ਾਰ ਹੋਰ ਛੱਡ ਦੀ।
ਚਲੋ ਇੱਕ ਹਜ਼ਾਰ ਹੋਰ ਛੱਡ ਦੋ, ਪਰ ਫਿਕਸ ਜੇ।
ਠੀਕ ਹੈ ਜੀ,
ਹਾਂ, ਝੋਟੀ ਵੇਖ ਲਓ ਕਿਸ ਤਰ੍ਹਾਂ ਜੰਮੀ ਪਲੀ ਵੀ ਪੂਰੀ ਚੰਗੀ ਝੋਟੀ ਆ।
ਠੀਕ ਹੈ ਜੀ।
ਦੋ ਆ ਕਰਮਾਂ ਵਾਲੀਆਂ, ਕੱਟੀ ਮਗਰ।
ਸਤਾਹਠ ਹਜ਼ਾਰ ਰੁਪਇਆ ਦੋਸਤੋ ਮੌਕੇ ਦਾ ਮੁੱਲ, ਜਿਹਦੇ ਵਿੱਚ ਤੁਹਾਡਾ ਆਇਆ ਕਿ ਥੋੜਾ ਬੜਾ ਛੋੜ ਛਪਾਊਗਾ।
ਹਾਂ, ਸੀਲੀਆਂ ਸੂਲੀਆਂ ਵੀ ਪੂਰੀਆਂ।
ਪੂਰੀ ਸੀਲਸ ਲੱਗ ਜੇ, ਕਰ ਲਓ ਚੈੱਕ।
ਹਾਂ
ਤੇ ਬੱਚਾ ਵੀ ਦੋਸਤੋ ਮਗਰ ਕੱਟੀ ਹੈ।
ਹਾਂ, ਕੱਟੀ। ਹਾਂ,
ਚਾਰ ਨਗ ਦੋਸਤੋ ਤੁਹਾਨੂੰ ਦਿਖਾਇਆ, ਚਾਰੇ ਨਗ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਕਰ ਲਓ।
ਇੱਕ ਉਹ ਵੀ ਵਿਖਾ ਦਈਏ, ਉਹ ਵੀ ਵਿਖਾ ਦਈਏ।
ਗਰਲੈਂਡੋ ਵੀ ਹੋਣੀ ਜੀ।
ਹਾਂਜੀ, ਗਰਲੈਂਡ ਵੀ ਵਿਖਾ।
ਲਓ ਜੀ ਦੋਸਤੋ, ਇੱਕ ਗਰਲੈਂਡੋ ਆ ਗਈ ਜੀ ਵੀਰ ਦੇ ਕੋਲ।
ਹੂੰ
ਇਹ ਵੀ ਦੋਸਤੋ ਸੂਈ ਸਵਾਈ ਹੈ ਜੀ।
ਹਾਂਜੀ,
ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ?
ਸੂਈ ਨੂੰ ਇਹਨੂੰ ਵੀਰ ਜੀ ਅੱਜ ਹੋ ਗਏ ਮੇਰੇ ਹਿਸਾਬ ਨਾਲ ਅੱਠ ਦਸ ਦਿਨ ਹੋ ਗਏ ਆ।
ਇਹਨੇ ਬੱਚਾ ਕੀ ਦਿੱਤਾ?
ਬੱਚਾ ਇਹਦਾ ਵੱਛਾ ਜਿਹਾ ਵੇਖੋ।
ਆਹ ਜਿਹੜਾ ਬੱਚਾ, ਲਓ ਜੀ ਕਰੋ ਚੈੱਕ।
ਹਾਂਜੀ ਹਾਂਜੀ ਹਾਂ
ਬੱਚਾ ਦੋਸਤੋ ਬੱਚਾ ਗਰਲੈਂਡੋ ਦੇ ਮਗਰ, ਬੱਚਾ ਵੀ ਦੋਸਤੋ ਬੰਨ ਵਾਲਾ ਜੀ।
ਹੂੰ ਵਿਖਾ ਸੀਲੀਆਂ ਸੂਲੀਆਂ।
ਲਓ ਜੀ, ਖੋਲੋ ਉਹਨੂੰ ਵੀਰ ਜੀ।
ਹਾਂ, ਖੋਲ।
ਲਓ ਜੀ, ਪੂਰੀ ਸੀਲਸ ਲੱਗ ਗਈ।
ਠੰਡੀ ਸੀਲ ਬੜੀ ਵੀਰ, ਦੁੱਧ ਵੀ ਇਹਦੇ ਕੋਲ ਹੁਣ ਚੌਦਾਂ ਪੰਦਰਾਂ ਕਿਲੋ ਤਿਆਰ ਆ ਮੌਕੇ ਦਾ ਹਾਜ਼ਰ, ਭਾਵੇਂ ਦੋ ਦਿਨ ਤਸੱਲੀ ਕਰ ਲਏ ਆਪਣੀ ਕੋਈ ਮੇਰਾ ਵੀਰ।
ਮੌਕੇ ਤਾਂ ਹੈਗਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕਰ ਬੱਚੇ ਤੇ ਬੱਚੇ ਤੇ। ਹੂੰ ਹਾਂ,
ਲਓ ਜੀ, ਕਰੋ ਚੈੱਕ ਦੋਸਤੋ, ਅਡਰ ਕੁਆਲਿਟੀ ਸੋਹਣੀ ਤਿਆਰ ਕੀਤੀ ਹੈ। ਕਿੰਨਾ ਦੁੱਧ ਵੀਰ ਹੁਣ?
ਦੁੱਧ ਵੀਰੇ ਇਹਦੇ ਕੋਲੇ ਚੌਦਾਂ ਕਿਲੋ ਦੀ ਫੁੱਲ ਗਰੰਟੀ ਆ।
ਚਵਾਈ ਵਾਲਾ?
ਹਾਂਜੀ ਹਾਂਜੀ, ਚਵਾ ਵੀ ਇੱਕ ਨੰਬਰ ਦਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਇਹਦਾ ਮੁੱਲ ਵੀਰ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਭਾਵੇਂ ਪੰਜਾਹ ਕਰ ਲਈਏ, ਬਵੰਜਾ ਕਰ ਲਈਏ, ਪੰਜਾਹ ਚੋਂ ਮਾਣ ਤਾਣ ਕਰ ਦਾਂਗੇ ਦੋ ਹਜ਼ਾਰ ਰੁਪਈਆ।
ਹਾਂਜੀ, ਦੋ ਹਜ਼ਾਰ ਰੁਪਇਆ, ਅੜਤਾਲੀ ਹਜ਼ਾਰ ਹੋ ਗਿਆ, ਇੱਕ ਹਜ਼ਾਰ ਹੋਰ ਛੱਡ ਦਈਏ।
ਹਾਂ ਹਾਂ, ਅੜਤਾਲੀ। ਹਾਂਜੀ, ਚਲੋ ਇੱਕ ਹੋਰ ਛੱਡ ਦੋ, ਬਾਕੀ ਚੰਗੀ ਜੇ ਵੱਛੀ ਵੇਖੋ, ਸੀਲ ਸਲੱਗ ਪੂਰੀ।
ਲਓ ਜੀ ਦੋਸਤੋ, ਸੰਤਾਲੀ ਹਜ਼ਾਰ ਰੁਪਇਆ ਦਾ ਮੁੱਲ ਹੋ ਗਿਆ ਮੌਕੇ ਦਾ, ਜਿਹਦੇ ਵਿੱਚ ਥੋੜਾ ਥੋੜਾ ਬੜਾ ਛੋੜ ਛੱਪਾ ਮਾਨ ਤਾਨ ਜ਼ਰੂਰ ਹੋਊਗਾ। ਚੌਦਾਂ ਕਿਲੋ ਦੁੱਧ ਦੋਸਤੋ ਵੀਰ ਕਹਿੰਦਾ ਹੁਣ ਤਿਆਰ ਹੈ ਤੇ ਬੱਚਾ ਨੇ ਵੱਛਾ ਦਿੱਤਾ ਜੀ।
ਹਾਂ,
ਟੋਟਲ ਪੰਜ ਨਗ ਤੁਹਾਨੂੰ ਦਿਖਾਏ ਆ, ਪੰਜੇ ਨਗ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਬੰਦ ਕੱਟੀ ਪੁੱਤ।
ਨਾਮ ਵੀਰ ਦਾ ਝੰਡਾ ਸਿੰਘ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਫੋਨ ਨੰਬਰ ਹੈ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।